ਲੁਧਿਆਣਾ ਸ਼ਹਿਰ ਦੇ ਵਿੱਚ ਚਲਾਈ ਗਈ ਲੁੱਟਖੋਹਾਂ ਕਰਨ ਵਾਲੇ ਬਦਮਾਸ਼ਾਂ ਨੂੰ ਕਾਬੂ ਕਰਨ ਦੀ ਮੁਹਿੰਮ ਤਹਿਤ ਬਸਤੀ ਚੌਦੇਵਾਲ ਥਾਣਾ ਵੱਲੋਂ ਦੋ આરોપી ਕਾਬੂ ਕੀਤੇ ਗਏ ਹਨ ਜਾਣਕਾਰੀ ਦਿੰਦਿਆਂ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਕਾਬੂ ਕੀਤੇ ਗਏ ਦੋਨੋਂ ਸਨੇਚਰ ਨਸ਼ਾ ਕਰਨ ਦੇ ਆਦੀ ਹਨ ਅਤੇ ਨਸ਼ੇ ਦੀ ਪੂਰਤੀ ਦੇ ਲਈ ਲੁੱਟਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸਨ ਕਾਬੂ ਕੀਤੇ ਗਏ ਇਹਨਾਂ ਦੋਨਾਂ આરોપીਆ ਖਿਲਾਫ ਇੱਕ ਪਰਵਾਸੀ ਕੋਲੋਂ ਤੇਜ਼ਧਾਰ ਹਥਿਆਰ ਦਾ ਡਰ ਦਿਖਾ ਕੇ ਐਕਟਿਵਾ ਅਤੇ ਕਰੀਬ 80000 ਰੁਪਏ ਖੋਣ ਦਾ ਵੀ ਮਾਮਲਾ ਦਰਜ ਹੈ ਜਿਸ ਵਿੱਚ ਇਹਨਾਂ ਦੋਹਾਂ ਨੂੰ ਗ੍ਰਿਫਤਾਰ ਕੀਤਾ ਗਿਆ ਗ੍ਰਿਫਤਾਰ ਕੀਤੇ ਗਏ આરોપીਆ ਕੋਲੋਂ ਇੱਕ ਐਕਟਵਾ ਅਤੇ ਦੋ ਫੋਨ ਵੀ ਬਰਾਮਦ ਕੀਤੇ ਗਏ ਨੇ ਸਾਡੇ ਮਾਨਯੋਗ ਕਮਿਸ਼ਨਰ ਪੁਲਿਸ ਲੁਧਿਆਣਾ ਜੀ ਵੱਲੋਂ ਲੁੱਟਾਂ ਖੋਹਾਂ ਕਰਨ ਵਾਲੇ ਵਿਅਕਤੀਆਂ ਦੇ ਖਿਲਾਫ ਚਲਾਈ ਗਏ ਮਹੀਨ ਦੇ ਤਹਿਤ ਅੱਜ ਸਾਡੀ थाना ਯੋਧੇ ਵਾਲ ਦੀ ਪੁਲਿਸ ਜਿਸ ਨੂੰ ਏਐਸਆਈ ਬਲਕਾਰ ਸਿੰਘ ਲੀਡ ਕਰਦੇ ਸੀ ਉਹ ਇੱਕ ਸਫਲਤਾ ਹਾਸਲ ਹੋਈ ਹੈ ਜਦੋਂ ਦੋ ਸਨੇਚਰ ਜਿਨ੍ਹਾਂ ਨੇ ਜਿਨ੍ਹਾਂ ਦੇ ਨਾਮ ਨੇ ਸਰਬਜੀਤ ਸਿੰਘ ਸਾਭੀ ਅਤੇ ਰਾਹੁਲ ਕੁਮਾਰ ਜਿਹੜੇ ਨਿਊ ਬਸੰਤ ਵਿਹਾਰ थाना ਜੋਧੇਵਾਲ ਦੇ ਵਿੱਚ ਪੈਂਦਾ ਤੇ ਜਿਨ੍ਹਾਂ ਨੇ ਮਿਤੀ 31 1 2025 ਨੂੰ ਨੂਰ ਆਲਾ ਤੋਂ ਕਾਕਵਾਲ ਇੱਕ ਮੋਟਰ ਤੋਂ ਇੱਕ ਪ੍ਰਵਾਸੀ ਲੜਕੇ ਨੂੰ ਘੇਰ ਕੇ ਉਹਨੂੰ ਦਾਤ ਦਿਖਾ ਕੇ ਉਹਦੀ ਐਕਟਵਾ ਜਿਹਦੇ ਵਿੱਚ 80000 ਰੁਪਏ ਦੇ ਕਰੀਬ ਸੀਗੇ ਪੈਸੇ ਤੇ ਉਹਨੂੰ ਸਨੇਚ ਕਰ ਲਿਆ ਸੀਗਾ ਉਸ ਤੋਂ ਬਾਅਦ ਸਾਡੀ ਜਿਹੜੀ ਹੈ ਕਾਰਵਾਈ ਹੈ ਇਹਨਾਂ ਦੇ ਖਿਲਾਫ ਚੱਲਦੀ ਰਹੀ ਅਸੀਂ ਇਹ ਵੀ ਇਹਨਾਂ ਦੀ ਟ੍ਰੇਸ ਕਰਦੇ ਰਹੇ ਪਰ ਜਿਹੜੀ 12 ਤਰੀਕ ਨੂੰ ਐਸਆਈ ਬਲਕਾਰ ਸਿੰਘ ਨੇ ਦੌਰਾਨੇ ਗਸ਼ਤ ਇਹਨਾਂ ਨੂੰ ਮਲਹਉਤਰਾ ਪੈਲੇਸ ਦੇ ਸਾਹਮਣੇ ਜਿਹੜੇ ਜੰਗਲ ਨੇ ਉੱਥੋਂ ਇਹਨਾਂ ਨੂੰ ਕਾਬੂ ਕੀਤਾ ਜਦੋਂ ਇਹਨਾਂ ਨੂੰ ਕਾਬੂ ਕੀਤਾ ਤਾਂ ਇਹਨਾਂ ਦਾ ਜਿਹੜਾ ਮੋਟਰਸਾਈਕਲ ਆ ਉਹ ਸਲਿੱਪ ਕਰ ਗਿਆ ਜਿਸ ਨਾਲ ਦੇ ਕਾਰਨ ਇਹਨਾਂ ਦੇ ਦੋਨੋਂ ਸਨੇਚਰਾਂ ਦੇ ਜਿਹੜੀਆਂ ਲੱਤਾਂ ਨੇ ਉਹਨਾਂ ਤੇ ਸੱਟਾਂ ਲੱਗ ਗਈਆਂ ਜਿਨ੍ਹਾਂ ਦਾ ਮੈਡੀਕਲ ਟ੍ਰੀਟਮੈਂਟ ਕਰਵਾਇਆ ਗਿਆ ਸਰ ਜਿਹੜੇ ਦੋਨੇ ਨੌਜਵਾਨ ਫੜੇ ਗਏ ਨੇ ਕੀ ਨਾਮ ਹੈ ਤੇ ਕਿੱਥੇ ਦੇ ਰਹਿਣ ਵਾਲੇ ਇਹ ਸਰਬਜੀਤ ਸਿੰਘ ਸਾਭੀ ਅਤੇ ਰਾਹੁਲ ਕੁਮਾਰ ਜਿਹੜੇ ਨਿਊ ਬਸੰਤ ਵਿਹਾਰ ਦੇ ਰਹਿਣ ਵਾਲੇ ਆ ਇਹਨਾਂ ਦੀ ਉਮਰ ਹੈ ਜਿਹੜੀ ਉਹ 24 ਸਾਲ ਦੇ ਕਰੀਬ ਨੇ ਤੇ ਇਹ ਨਸ਼ਾ ਕਰਨ ਦੇ ਜਿਹੜੇ ਆ ਉਹ ਆਦੀ ਨੇ ਸਰ ਕੁਝ ਪਤਾ ਲੱਗ ਪਿਆ ਵੀ ਕਿੰਨੇ ਸਮੇਂ ਤੋਂ ਲੁੱਟਾਂ ਖੋਹਣ ਦਾ ਵਾਰਦਾਤ ਦੇ ਰਹੇ ਜਾਂ ਇਹਨਾਂ ਦੇ ਨਾਲ ਹੋਰ ਵੀ ਅਟੈਚਮੈਂਟ ਨੇ ਕੋਈ ਨੌਜਵਾਨ ਕੋਈ ਇਹ ਹਾਲ ਦੀ ਘੜੀ ਦੇ ਵਿੱਚ ਜਿਹੜਾ ਇਹਨਾਂ ਦਾ ਰਿਮਾਂਡ ਲਿਆ ਗਿਆ ਇਹਨਾਂ ਨੇ ਇਹੀ ਦੱਸਿਆ ਕਿ ਇਹਨਾਂ ਨੇ ਤਿੰਨ ਚਾਰ ਜਿਹੜੀਆਂ ਵਾਰਦਾਤਾਂ ਨੇ ਜਿਹੜੀਆਂ ਉਹ ਥਾਣਾ ਜੋਧੇਵਾਲ ਦੇ ਇਲਾਕੇ ਦੇ ਵਿੱਚ ਕੀਤੀਆਂ ਸੀ ਇਹੇ ਨਸ਼ੇ ਦੀ ਪੂਰਤੀ ਕਰਕੇ ਇਹੇ ਲੁੱਟਾਂ ਖੋਹਣ ਨੂੰ ਅੰਜਾਮ ਦਿੱਤਾ ਸਰ ਇਹਨਾਂ ਕੋਲ ਬਰਾਬਰੀ ਕੀ ਕੀ ਹੋਈ ਇਨਾਂ ਕੋਲੋਂ ਇੱਕ ਜਿਹੜੀ ਸਨੇਚ ਕੀਤੀ ਹੋਈ ਇੱਕ ਐਕਟਿਵ ਆ ਦੋ ਮੋਬਾਈਲ ਫੋਨ ਇੱਕ ਦਾਤ ਜਿਹੜਾ ਇਹਨਾਂ ਨੇ ਵਾਰਦਾਤ ਦੇ ਸਮੇਂ ਵਰਤਿਆ ਸੀ ਤੇ ਜਿਹੜਾ ਇਹਨਾਂ ਨੇ ਜਿਹੜਾ 80000 ਰੁਪਏ ਉਹ ਇਹਨਾਂ ਨੇ ਨਸ਼ੇ ਦੀ ਪੂਰਤੀ ਦੇ ਵਿੱਚ ਉਹ ਜਿਹੜਾ ਹੈ ਉਹ ਖਰਚ ਕਰ ਲਿਆ ਸਰ ਲੁਧਿਆਣਾ ਕਿਹੜੀ ਕਿਹੜੀ ਜਗ੍ਹਾ ਇਹ ਵਾਰਦਾਤ ਕਰ ਦਿੱਤੀ ਨੂੰ ਤੇ ਲੁਧਿਆਣੇ ਦੇ ਵਿੱਚ ਮੈਂ ਪਹਿਲਾਂ ਹੀ ਦੱਸਿਆ ਵੀ ਸਾਡੇ ਯੋਧੇਵਾਲ ਥਾਣੇ ਦੇ ਇਲਾਕੇ ਦੇ ਵਿੱਚ ਇਹ ਜ਼ਿਆਦਾਤਰ ਫੈਕਟਰੀਆਂ ਦੇ ਇਲਾਕੇ ਜਿਹੜਾ ਹੈਗਾ ਉੱਥੇ ਇਹ ਮੋਬਾਈਲ ਸਨੇਚ ਇਹ ਕਰਦੇ ਸੀ ਕਿਹੜਾ ਜਿਹੜਾ ਮੁਕਦਮਾ ਦਰਜ ਹੋਇਆ ਇਹ ਸਾਡਾ ਜਿਹੜਾ ਮੁਕੱਦਮਾ ਨੰਬਰ ਹੈਗਾ ਇਹ 11 ਨੰਬਰ ਮੁਕੱਦਮਾ 311 2025 ਨੂੰ ਦਰਜ ਕੀਤਾ ਗਿਆ ਸੀ।